ਸੋ ਸੰਗਤ ਜੀ, ਅੱਜ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਜੀ Gurudwara Kotwali Sahib Morinda ਵਿਖੇ। ਵੈਸੇ ਤਾਂ ਤੁਸੀਂ ਸਾਰੇ ਇਤਿਹਾਸ ਦੇ ਨਾਲ ਜਾਣਕਾਰ ਹੀ ਹੋ, ਤੁਹਾਨੂੰ ਪਤਾ ਹੀ ਹੈ ਕਿ ਗੁਰਦੁਆਰਾ ਸਾਹਿਬ ਕਿਸ ਇਤਿਹਾਸਕ ਵਜ੍ਹਾ ਕਰਕੇ ਜਿਹੜਾ ਹੈਗਾ ਬਣਿਆ ਹੋਇਆ ਆ। ਤੇ ਚਲੋ ਆਪਾਂ ਅੰਦਰ ਵੱਲ ਨੂੰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਜੀ ਅੰਦਰ ਗੁਰਦੁਆਰਾ ਕੋਤਵਾਲੀ ਸਾਹਿਬ ਦੇ। ਸੋ ਆ ਬਿਲਕੁਲ ਆਪਾਂ ਐਂਟਰੈਂਸ ਦੇ ਉੱਤੇ ਹੈਗੇ ਆ। ਤੋਂ ਜਦੋਂ ਸਰਸਾ ਨਦੀ ਦੇ ਉੱਤੇ ਵਿਛੋੜਾ ਪੈ ਗਿਆ ਸੀਗਾ ਜੀ, ਸੋ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਵਿਛੜ ਗਏ ਸੀਗੇ, ਤਾਂ ਉਸ ਟਾਈਮ ਦੇ ਉੱਤੇ ਸਰਸਾ ਨਦੀ ਤੋਂ ਜਿਹੜੇ ਕਿਨਾਰੇ ਕੁਮਾ ਮਾਸ਼ਕੀ ਕੋਲੇ ਚਲੇ ਗਏ ਸੀਗੇ ਜੀ। ਉੱਥੇ ਜਿਹੜੀ ਹੈਗੀ ਝੁੱਗੀ ਵਿੱਚ ਰਾਤ ਕੱਟੀ ਸੀਗੇ। ਉੱਥੋਂ ਦੋ ਦਿਨ ਲక్ష్ਮੀ ਨਾਂ ਦੀ ਜਿਹੜੀ ਹੈਗੀ ਆ ਬ੍ਰਾਹਮਣੀ ਰੋਟੀ ਖਿਲਾਉਂਦੀ ਰਹੀ ਸੀ, ਰੋਟੀ ਪਹੁੰਚਾਉਂਦੀ ਰਹੀ ਸੀ ਉਹਨਾਂ ਨੂੰ। ਤੇ ਉੱਥੋਂ ਸਹੇੜੀ ਦਾ ਗੰਗੂ ਜਿਹੜਾ ਹੈਗਾ ਜੀ, ਜਿਹੜਾ ਗੁਰੂ ਘਰ ਦਾ ਰਸੋਈਆ ਵੀ ਸੀਗਾ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਸਹੇੜੀ ਲੈ ਆਇਆ ਸੀਗਾ। ਤੇ ਬਾਅਦ ਵਿੱਚ ਉਹਨੇ ਪੈਸਿਆਂ ਦੇ ਲਾਲਚ ਵਿੱਚ ਜਿਹੜਾ ਹੈਗਾ ਮੋਰਿੰਡੇ ਕੋਤਵਾਲੀ ਜਾ ਕੇ ਸ਼ਿਕਾਇਤ ਕਰਤੀ ਸੀ। ਤੇ ਜਾਨੀ ਖਾਂ ਤੇ ਮਾਨੀ ਖਾਂ ਜਿਹੜੇ ਉਸ ਟਾਈਮ ਦੇ ਉੱਤੇ ਥਾਣੇਦਾਰ ਸੀਗੇ ਜੀ, ਉਹਨਾਂ ਨੇ ਉਹਨਾਂ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰਕੇ ਇੱਥੇ ਲੈ ਆਂਦਾ ਸੀ। ਆਹ ਦੇਖੋ, ਆਹ ਜਿਹੜੀ ਜਗ੍ਹਾ ਹੈਗੀ ਆ ਉਹੀ ਕੋਤਵਾਲੀ ਹੈ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਰੱਖਿਆ ਗਿਆ ਸੀਗਾ। ਇੱਕ ਰਾਤ ਇੱਥੇ ਰੱਖਿਆ ਸੀਗਾ। ਆਹ ਤਾਲੇ ਵਗੈਰਾ ਤੁਸੀਂ ਦੇਖੋ ਜੀ, ਉਸ ਟਾਈਮ ਦੇ ਉੱਤੇ ਹੀ ਹੈ ਜੀ, ਜੋ ਵੀ ਹੈਗਾ ਸਾਰੀ ਬਿਲਡਿੰਗ ਉਸ ਟਾਈਮ ਦੇ ਉਦੋਂ ਦੀ ਹੋਈ ਹੈਗੀ ਆ ਇਹ ਕੋਤਵਾਲੀ ਸਾਰੀ। ਤੇ ਇਹਦੀ ਜਿਹੜੀ ਬਾਹਰ ਦੀ ਹੈਗੀ ਆ ਰੈਨੋਵੇਟ ਕਰਕੇ, ਪੇਂਟ ਵਗੈਰਾ ਕਰਕੇ ਜਿਹੜਾ ਸਾਰਾ ਇਹਨੂੰ ਸੰਭਾਲ ਕਰ ਦਿੱਤੀ ਗਈ ਹੈ। ਇਹਦੀ ਦਰਵਾਜ਼ੇ ਵਗੈਰਾ ਵੀ ਸਾਰੇ ਉਸ ਟਾਈਮ ਦੇ ਦੇ ਹੀ ਹੈਗੇ ਸਾਰੇ, ਦੇਖੋ ਜੀ। ਤੇ ਉੱਪਰ ਜਿਹੜਾ ਹੈਗਾ ਜਿਹੜੀ ਵੀ ਸੇਵਾ ਕਮੇਟੀ ਹੈਗੀ ਆ, ਉਹਨਾਂ ਨੇ ਸਾਰੇ ਲੈਂਟਰ ਵਗੈਰਾ ਪਾ ਕੇ ਇਸ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਨੁਕਸਾਨ ਨਾ ਹੋਵੇ ਤੇ ਇਹਦੀ ਸਾਂਭ ਸੰਭਾਲ ਦੇ ਲਈ ਰੈਨੋਵੇਸ਼ਨ ਕਰਤੀ ਆ ਸਾਰੀ। ਆ ਦੇਖੋ, ਬਾਹਰ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਜੀ। ਸੋ ਦਰਸ਼ਨ ਕਰੋ ਤੁਸੀਂ ਵੀ ਗੁਰਦੁਆਰਾ ਕੋਤਵਾਲੀ ਸਾਹਿਬ। ਸੋ ਇੱਥੇ ਜਿਹੜਾ ਹੈਗਾ ਆ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਰਾਤ ਰੱਖਿਆ ਸੀ। ਤੇ ਦੇਖੋ ਜੀ, ਇੰਨੀ ਠੰਡ ਦੇ ਵਿੱਚ ਨਾ ਤਾਂ ਉਹਨਾਂ ਨੂੰ ਕੋਈ ਕੱਪੜਾ ਦਿੱਤਾ ਉੱਪਰ ਲੈਣ ਦੇ ਲਈ ਤੇ ਨਾ ਤੇ ਖਾਣ ਪੀਣ ਦੇ ਲਈ ਕੁਛ ਦਿੱਤਾ ਜੀ। ਤੋਂ ਆਹ ਦੇਖੋ, ਬੈਕ ਸਾਈਡ ਦੇ ਉੱਤੇ ਜਿਹੜੇ ਹੈਗੇ ਤੇ ਮਹਾਰਾਜ ਦਾ ਸਰੂਪ ਪਿਆ ਹੈ ਜੀ। ਇੱਧਰ ਵਾਲੇ ਪਾਸੇ ਜਿਹੜਾ ਵੱਡਾ ਦਰਵਾਜ਼ਾ ਸੀਗਾ, ਇੱਕ ਨਾਲ ਹੋਰ ਦਰਵਾਜ਼ਾ ਸੀ, ਫਿਰ ਇਹਨਾਂ ਨੇ ਇੱਥੋਂ ਆਹ ਦਰਸ਼ਨੀ ਬਣਾ ਕੇ ਤੇ ਜਿਹੜੇ ਦਰਵਾਜ਼ੇ ਹੈਗੇ ਦੂਜੇ ਪਾਸੇ ਰੱਖਤੇ ਸੀਗੇ, ਤਾਂ ਜੋ ਜਿਹੜੇ ਹੈਗਾ ਸੰਗਤ ਨੂੰ ਪ੍ਰੋਪਰਲੀ ਦਰਸ਼ਨ ਹੋ ਸਕਣ। ਤੋਂ ਆਹ ਦੇਖੋ ਅੰਦਰ ਦਾ ਸਾਰਾ। ਸੋ ਆਹ ਜਿਹੜਾ ਹੈਗਾ ਬਾਹਰ ਦੀ ਨਵੀਂ ਬਿਲਡਿੰਗ ਸਾਰੀ ਬਣਾ ਕੇ ਤਿਆਰ ਕੀਤੀ ਸੀਗੀ ਵੀ ਜਿਹੜਾ ਪੁਰਾਣਾ ਹੈਗਾ ਕੋਤਵਾਲੀ ਦਾ ਕੋਤਵਾਲੀ ਸੀ ਸਾਰੀ, ਉਹਦੇ ਅੰਡਰ ਕਵਰ ਕਰਕੇ ਤਾਂ ਜੋ ਨੁਕਸਾਨ ਨਾ ਹੋਵੇ। ਤੋਂ ਇੱਧਰ ਵਾਲੇ ਪਾਸੇ ਤੁਹਾਨੂੰ ਮੈਂ ਅੱਗੇ ਦਿਖਾਉਣਾ ਜੀ, ਜਿਹੜੇ ਆ ਦਰਵਾਜ਼ੇ ਦੀ ਆਪਾਂ ਗੱਲ ਕਰ ਰਹੇ ਸੀ, ਦਰਸ਼ਨੀ ਵਾਲੇ ਪਾਸੇ ਲਾ ਕੇ ਇਹਨਾਂ ਨੇ ਰੱਖੇ ਨੇ। ਸੋ ਆਹ ਇਤਿਹਾਸਿਕ ਦਰਵਾਜ਼ੇ ਹੈ ਜੀ, ਲੋਹੇ ਦਾ ਆ। ਇਹਦੇ ਨਾਲ ਹੀ ਜਿਹੜਾ ਹੈਗਾ ਸੱਜੇ ਪਾਸੇ ਲੱਕੜ ਦਾ ਦਰਵਾਜ਼ਾ ਵੀ ਪਿਆ ਹੋਇਆ ਜੀ। ਸੋ ਉਸ ਟਾਈਮ ਦੇ ਜਿਹੜੇ ਓਰੀਜਨਲ ਦਰਵਾਜ਼ੇ ਨੇ ਜੀ, ਆਹ ਦੇਖੋ ਲੱਕੜ ਵਾਲਾ ਦਰਵਾਜ਼ਾ ਆ, ਆਹ ਉੱਥੋਂ ਲਾ ਕੇ ਇਹਨਾਂ ਨੇ ਦਰਸ਼ਨੀ ਬਣਾ ਕੇ ਤੇ ਇੱਧਰ ਸੰਭਾਲ ਕੇ ਰੱਖ ਲਏ ਤਾਂ ਜੋ ਨੁਕਸਾਨ ਨਾ ਹੋਵੇ ਕੋਈ ਇਹਨਾਂ ਨੂੰ। ਤੇ ਨਾਲ ਹੀ ਜਿਹੜੀ ਹੈਗੀ ਆ ਉਸ ਟਾਈਮ ਦੇ ਉੱਤੇ ਆ ਇੱਕ ਪੇਂਟਿੰਗ ਦੇ ਥਰੂ ਜਿਹੜਾ ਹੈਗਾ ਪੂਰਾ ਦ੍ਰਿਸ਼ ਦਿਖਾਇਆ ਹੋਇਆ ਜੀ, ਕਿੱਦਾਂ ਰਾਤ ਰਹੇ ਸੀਗੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ। ਇੰਨਾ ਚਿਰ ਗੰਗੂ ਨੇ ਗੁਰੂ ਘਰ ਦੀ ਲਾਂਗਰੀ ਦੇ ਤੌਰ 'ਤੇ ਜਿਹੜੀ ਹੈਗੀ ਆ ਸੇਵਾ ਕੀਤੀ, ਕਹਿ ਲਓ ਜੀ ਸੇਵਾਦਾਰ ਸੀਗਾ, ਬਟ ਫਿਰ ਵੀ ਕੁਛ ਪੈਸਿਆਂ ਦੇ ਖਾਤਰ ਦੇਖ ਲਓ ਜੀ ਕਿੱਡਾ ਵੱਡਾ ਕਹਿਰ ਕਮਾਇਆ। ਕੋਤਵਾਲੀ ਜਾ ਕੇ ਜਿਹੜੀ ਹੈਗੀ ਆ ਸ਼ਿਕਾਇਤ ਕਰ ਆਇਆ ਤੇ ਐਡਾ ਵੱਡਾ ਕਹਿਰ ਹੋਇਆ ਜੀ। ਤੇ ਫਿਰ ਜਿਹੜੀ ਅਗਲੀ ਸਵੇਰ ਹੈ ਜੀ, ਬੈਲ ਗੱਡੀਆਂ ਵਿੱਚ ਬਿਠਾ ਕੇ ਜਿਹੜਾ ਹੈਗਾ ਸਰਹੰਦ ਵੱਲ ਜਿਹੜੇ ਹੈਗੇ ਆ ਜਾਨੀ ਖਾਂ ਤੇ ਮਾਨੀ ਖਾਂ ਜਿਹੜਾ ਹੈਗਾ ਲੈ ਗਏ ਸੀ ਛੋਟੇ ਸਾਹਿਬਜ਼ਾਦੇ ਨੂੰ। ਤਾਂ ਅੱਗੇ ਜਿਹੜਾ ਸਾਰਾ ਇਤਿਹਾਸ ਆਪਾਂ ਨੂੰ ਪਤਾ ਹੀ ਹੈ ਜੀ, ਕਿੱਦਾਂ ਸ਼ਹੀਦੀਆਂ ਹੋਈਆਂ ਉੱਥੇ ਫਤਿਹਗੜ੍ਹ ਸਾਹਿਬ ਵਿਖੇ। ਸੋ ਆਹ ਦੇਖੋ ਜੀ, ਇੱਧਰ ਨਗਰ ਕੀਰਤਨ ਵੀ ਆਇਆ ਹੋਇਆ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਘੋੜਾ ਦੇਖੋ ਜੀ ਕਿੱਦਾਂ ਸਿਰ ਨਿਵਾਜ ਰਿਹਾ ਗੁਰੂ ਦਰਬਾਰ ਦੇ ਅੱਗੇ। ਸੋ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਦੋਸਤੋ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤੇ ਇਤਿਹਾਸ ਤੋਂ ਜਾਣਕਾਰ ਕਰੋ। ਬਹੁਤ ਹੀ ਪੂਜਣਯੋਗ ਜਗ੍ਹਾ ਜੀ।